ਸਰਦਾਰ ਬਲਵੀਰ ਸਿੰਘ ਬੈਠੇ ਹੈ, ਇਹਨਾਂ ਦੇ ਰਿਸ਼ਤੇਦਾਰ ਬੰਬੇ ਤੋਂ ਬਲਵਿੰਦਰ ਸਿੰਘ। ਉਹਨਾਂ ਨੇ ਦੇਖਿਆ ਬਾਬਾ ਜੀ ਜਿੱਥੇ ਜਾਂਦੇ ਆ ਸੇਵਾ ਕਰਨ ਜਾਂਦੇ ਆ, ਸੇਵਾ ਕਰਾਉਂਦੇ ਆ, ਸਾਈਕਲ ਤੇ ਹੀ ਜਾਂਦੇ ਆ, ਐਨ ਫੱਕਰ ਸੁਭਾਅ। ਮੋਗੇ ਦੁਕਾਨ ਸੀ ਬਾਬਾ ਜੀ ਦੀ, ਡੈਨਮੋ ਬੈਟਰੀਆਂ ਦਾ ਕੰਮ ਕਰਦੇ। ਤੇ ਜਦੋਂ 5 ਰੁਪਈਏ ਦਿਹਾੜੀ ਬਣ ਜਾਣੀ ਨਾ, ਸ਼ਟਰ ਸਿੱਟ ਦੇਣਾ, ਬਸ ਇੰਨੀ ਕੁ ਲੋੜ ਹੈ ਉਹ ਪੂਰੀ ਹੋ ਗਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਲੋਭ ਨਹੀਂ ਕੀਤਾ। ਇਹਨਾਂ ਪੰਜਾਂ ਨੂੰ ਤਾਂ ਉਹਨਾਂ ਨੇ ਵੱਸ ਕੀਤਾ ਹੋਇਆ ਸੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਾਂ ਵੱਸ ਵਿੱਚ ਕੀਤਾ ਹੁੰਦਾ ਹੈ। ਇਹ ਪੰਚੇ ਪੰਜੇ ਵੱਸ ਹੁੰਦੇ ਨੇ। ਆਤਮ ਜਿਣੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਉਹ ਬਲਵਿੰਦਰ ਸਿੰਘ ਬੰਬੇ ਤੋਂ ਆਏ, ਕਹਿੰਦੇ ਮੇਰਾ ਜੀ ਕਰਦਾ ਬਾਬਾ ਜੀ ਨੂੰ ਗੱਡੀ ਦੇ ਦਈਏ। ਇੱਕ ਵਾਰੀ ਬੋਲੋ ਵਾਹਿਗੁਰੂ, ਗੱਜ ਕੇ ਬੋਲੋ।
ਵਾਹਿਗੁਰੂ,
ਉਹ ਕਹਿੰਦੇ ਮੇਰਾ ਜੀ ਕਰਦਾ ਗੱਡੀ ਦੇਣਾ। ਇਹ ਕਹਿੰਦੇ ਵੀ ਬਾਬਾ ਜੀ ਨੇ ਗੱਡੀ ਲੈਣੀ ਨਹੀਂ, ਤੂੰ ਜਿੱਦ ਨਾ ਕਰ। ਕਹਿੰਦੇ ਨਹੀਂ, ਤੂੰ ਮੇਰੇ ਨਾਲ ਚੱਲ, ਆਪਾਂ ਬਾਬਾ ਜੀ ਨੂੰ ਗੱਡੀ ਦੇਣੀ ਹੈ। ਲਓ ਜੀ ਗੱਡੀ ਲੈ ਲਈ, ਘਰੇ ਚਲੇ ਗਏ ਬਾਬਾ ਜੀ ਦੇ। ਜਦੋਂ ਬਾਬਾ ਜੀ ਨੂੰ ਗੱਡੀ ਦੀ ਚਾਬੀ ਭੇਟ ਕੀਤੀ, ਬਾਬਾ ਜੀ ਕਹਿੰਦੇ ਭਾਈ ਅਸੀਂ ਗੱਡੀ ਕੀ ਕਰਨੀ ਐ, ਐਵੇਂ ਮੂੰਹ ਚੱਕ ਕੇ ਆ ਜਾਂਦੇ ਹੁੰਨੇ, ਅਸੀਂ ਗੱਡੀ ਕਿਆ ਕਰਨੀ ਹੈ? ਕਹਿੰਦੇ ਨਹੀਂ ਬਾਬਾ ਜੀ, ਇਹ ਸੇਵਾ ਪ੍ਰਵਾਨ ਕਰੋ, ਮੇਰੀ ਬੜੇ ਮਨ ਦੀ ਰੀਝ ਹੈ। ਬਾਬਾ ਜੀ ਕਹਿੰਦੇ ਭਾਈ ਗੱਲ ਸੁਣ, ਅਸੀਂ ਤੇਥੋਂ ਗੱਡੀ ਲੈ ਲੈਣੀ ਹੈ, ਜਦੋਂ ਤੂੰ ਸਾਨੂੰ ਗੱਡੀ ਦੇ ਦਿੱਤੀ ਫਿਰ ਇਹ ਤੇ ਤੇਰਾ ਕੋਈ ਹੱਕ ਨਹੀਂ, ਫਿਰ ਇਹ ਸਾਨੂੰ ਦਿੱਤੀ ਹੈ ਨਾ ਗੱਡੀ, ਸਾਡੀ ਮਰਜ਼ੀ, ਅਸੀਂ ਜਿਹਨੂੰ ਮਰਜ਼ੀ ਦਈਏ, ਫਿਰ ਤੈਨੂੰ ਇਤਰਾਜ਼ ਤਾਂ ਨਹੀਂ ਕੋਈ? ਕਹਿੰਦੇ ਨਹੀਂ ਬਾਬਾ ਜੀ, ਬਸ ਮੈਥੋਂ ਤੁਸੀਂ ਗੱਡੀ ਦੀ ਚਾਬੀ ਫੜੋ, ਜਿਹਨੂੰ ਮਰਜ਼ੀ ਦੇ ਦਿਓ, ਇਹ ਤੁਹਾਡੀ ਇੱਛਾ, ਪਰ ਮੇਰੀ ਸੇਵਾ ਲਾ ਲਓ। ਵਾਹ ਵਾਹ, ਰੱਬ ਜੀ ਦੇ ਦੇਖੋ ਚੋਜ, ਕੈਸੀ ਜੁਗਤੀ। ਚਾਬੀ ਫੜ ਲਈ ਉਹ ਤੋਂ ਤੇ ਮਾਤਾ ਜੀ ਨੂੰ ਕਹਿਣ ਲੱਗੇ ਲਿਆ ਸਰੋਪਾ ਪਾਈਏ ਇਹਦੇ। ਜਦੋਂ ਸਰੋਪਾ ਲਿਆਂਦਾ ਮਾਤਾ ਜੀ ਨੇ ਤੇ ਗੱਡੀ ਦੀ ਚਾਬੀ ਸਰੋਪੇ ਤੇ ਰੱਖ ਕੇ ਜਿਹਨੇ ਗੱਡੀ ਦਿੱਤੀ ਬਲਵਿੰਦਰ ਸਿੰਘ ਨੂੰ ਹੀ ਫੜਾ ਦਿੱਤੀ। ਕਹਿੰਦੇ ਆਹ ਚੱਕ, ਤੂੰ ਸਾਨੂੰ ਗੱਡੀ ਦੇਤੀ, ਲੈ ਅਸੀਂ ਅੱਜ ਤੈਨੂੰ ਦੇਤੀ। ਆਖੋ ਸਤਨਾਮ ਦੇਖੋ ਕਮਾਲ ਦੀ ਖੇਡ ਹੈ।
ਸ੍ਰੀ ਵਾਹਿਗੁਰੂ।
ਉਹ ਤੋਂ ਹੀ ਗੱਡੀ ਲੈ ਕੇ ਚਾਬੀ ਉਹਨੂੰ ਹੀ ਦੇ ਦਿੱਤੀ। ਐਸੇ ਤਿਆਗੀ ਸੀ।